ਮੈਂ ਵਾਹਿਗੁਰੂ ਜੀ ਭਰਮ 'ਚ ਹੀ ਰਹਿ ਗਿਆ ਕਿ ਜਿਹਨੂੰ ਮੈਂ ਆਪਣਾ ਸਮਝੀ ਬੈਠਾ ਵਾਂ, ਉਹ ਅਸਲੀਅਤ 'ਚ ਮੇਰਾ ਹੈ ਨਹੀਂ। ਤੁਸੀਂ ਦੇਖੋ, ਚਾਹੇ ਸੁਨਾਰ ਦੀ ਐਰਨ ਸੋਨਾ ਘੜਨ ਦੀ ਏ, ਚਾਹੇ ਲੋਹਾ ਘੜਨ ਦੀ ਏ, ਪਰ ਸੱਟਾਂ ਤਾਂ ਦੋਨਾਂ ਨੂੰ ਵੱਜਦੀਆਂ ਨੇ। ਇੱਕ ਨੂੰ ਹਥੌੜਾ ਵੱਜਦਾ, ਇੱਕ ਨੂੰ ਵਿਦਾਨ ਵੱਜਦਾ, ਇੱਕ ਨੂੰ ਐ ਨਿੱਕਾ ਨਿੱਕਾ ਠੋਕਰ ਮਾਰਦਾ, ਦੂਜੇ ਨੂੰ ਪੂਰੇ ਜ਼ੋਰ ਨਾਲ ਮਾਰਦਾ। ਸੱਟ ਖਾ ਕੇ ਨਾ ਸੁਨਾਰ ਦੀ ਐਰਨ ਉਹਦੀ ਥਾਂ ਛੱਡਦੀ ਏ, ਤੇ ਸੱਟਾਂ ਜ਼ਿੰਦਗੀ ਸਾਰੀ ਖਾ ਕੇ ਕਦੀ ਲੁਹਾਰ ਦੀ ਐਰਨ ਵੀ ਉਹਦਾ ਘਰ ਨਹੀਂ ਛੱਡਦੀ। ਜਿਉਂਦੇ ਜੀ ਸੱਟਾਂ ਬੜੀਆਂ ਵੱਜਣਗੀਆਂ, ਸੱਟਾਂ ਨੂੰ ਜਰ ਜਾਈਂ, ਪਰ ਕਦੀ ਗੁਰੂ ਦਾ ਘਰ ਨਾ ਛੱਡੀਂ। ਜੇ ਸੁੱਖ ਹੋ ਗਿਆ ਭੰਗੜੇ ਨਹੀਂ ਪਾਉਂਦਾ, ਤੇ ਗੁਰਮੁਖੋ ਚੇਤੇ ਰੱਖਿਓ, ਜੇ ਮੌਤ ਹੋ ਜਾਏ ਤੇ ਰੱਬ ਨੂੰ ਉਲਾਂਭੇ ਨਹੀਂ ਦਿੰਦਾ। ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਵਿੱਚ ਰੱਬ ਬੋਲ ਕੇ ਕਹਿ ਰਿਹਾ ਹੈ ਕਿ ਤੂੰ ਆਪਣਾ ਆਪ ਸਵਾਰ, ਮੈਂ ਤੈਨੂੰ ਮਿਲਾਂਗਾ। ਜਿੱਦਨ ਮੈਂ ਮਿਲਿਆ, ਉਦਨ ਤੈਨੂੰ ਆਤਮਿਕ ਸੁੱਖ ਮਿਲੇਗਾ। ਜਿੱਦਨ ਤੂੰ ਮੇਰਾ ਹੋ ਗਿਆ, ਸਾਰਾ ਜੱਗ ਹੀ ਤੇਰਾ ਹੋ ਜਾਏ।